ਹਾਂਜੀ ਹਾਂਜੀ, ਜੇ ਹੋਇਆ ਤਾਂ ਫਿਰ
ਦੇ ਵਿੱਚ ਅੱਜ ਮਾਰੇ ਜਾ ਚੁੱਕੇ ਨੇ।
ਜ਼ਖਮੀ ਵੀ ਹੋਇਆ, ਜਿਹਨੂੰ ਅਬੋਹਰ ਦੇ ਸਰਕਾਰੀ ਹਸਪਤਾਲ 'ਚ
ਐਨਕਾਊਂਟਰ ਦੇ ਦੌਰਾਨ ਜਿਹੜਾ ਹੈ ਇੱਕ ਪੁਲਿਸ ਕਰਮਚਾਰੀ ਵੀ ਜ਼ਖਮੀ ਹੋਇਆ ਗੋਲੀ ਲੱਗਣ ਨਾਲ। ਹਵਲਦਾਰ ਮਨਿੰਦਰ ਸਿੰਘ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਅਬੋਹਰ ਜਿਹੜਾ ਹੈ ਅਹ, ਦਾਖਲ ਕਰਵਾਇਆ ਗਿਆ ਹੈ।
ਆਪਣਾ ਨਾਮ ਦੱਸੋ, ਕੀ ਮਾਮਲਾ ਕੀ ਆਇਆ ਹੈ?
ਹਾਂਜੀ, ਮੈਂ ਜੀ ਡਾਕਟਰ ਮਨਦੀਪ ਹਾਂ ਜੀ, ਐਮਰਜੈਂਸੀ ਮੈਡੀਕਲ ਅਫਸਰ ਹਾਂ ਜੀ ਸਿਵਲ ਹਸਪੀਟਲ ਅਬੋਹਰ।
ਜੀ।
ਆਪਣੇ ਕੋਲ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਆਇਆ ਜੀ, ਮਨਿੰਦਰ ਸਿੰਘ।
ਜੀ।
ਠੀਕ ਹੈ ਜੀ, ਪੁੱਤਰ ਭੁਪਿੰਦਰ ਸਿੰਘ, ਪਿੰਡ ਆਲਮਗੜ੍ਹ ਹੈ ਜੀ।
ਜੀ।
ਛੱਤੀ ਸਾਲ ਉਮਰ ਹੈ ਉਹਦੀ। ਉਹਦੀ ਲੈਫਟ ਸਾਈਡ ਤੇ ਗਨ ਸ਼ੂਟ ਇੰਜਰੀ ਹੈ।
ਜੀ, ਕਿੰਨੀ ਗਨ ਸ਼ੂਟਿੰਗ ਹੈ ਸਰ?
ਇੱਕ ਇੱਕ ਗੋਲੀ ਲੱਗੀ ਹੋਈ ਹੈ।
ਕੀ ਦੱਸ ਰਹੇ ਨੇ ਜੀ ਉਹਦਾ?
ਉਹਨਾਂ ਦੀ ਹਾਲਤ ਜਿਹੜੀ ਹੈ, ਜਦੋਂ ਆਏ ਸੀ ਆਪਣੇ ਕੋਲ ਉਦੋਂ ਕਾਫੀ ਜ਼ਿਆਦਾ ਸਟੇਬਲ ਨਹੀਂ ਸੀ, ਪਰ ਹੁਣ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਸਟੇਬਲ ਕਰ ਦਿੱਤਾ ਹੈ। ਅਗਲਾ ਪਲਾਨ ਜਿਹੜਾ ਹੈ, ਐਕਸ-ਰੇ ਕਰਾਂਗੇ, ਉਹ ਦੇਖਾਂਗੇ ਫ੍ਰੈਕਚਰ ਹੈ ਜਾਂ ਜੋ ਵੀ ਇੰਜਰੀ ਹੈ, ਉਸ ਅਕੋਰਡਿੰਗ ਆਪਾਂ ਨੈਕਸਟ ਟ੍ਰੀਟਮੈਂਟ ਡਿਸਾਈਡ ਕਰਾਂਗੇ।
ਗੋਲੀ?
ਨਹੀਂ ਜੀ, ਗੋਲੀ ਬਾਹਰ।
ਕਿੰਨੀ ਗੋਲੀਆਂ ਨਿਕਲੀਆਂ ਸਰ?
ਇੱਕ ਇੱਕ।
ਜੀ, ਕੋਈ ਵਜ੍ਹਾ ਰੰਜਿਸ਼ ਕੋਈ ਦੱਸਿਆ, ਕੀ ਕਾਰਨ ਕੀ ਰਿਹਾ ਇੱਧਰ?
ਇਹ ਨਹੀਂ ਪਤਾ ਚੱਲ ਪਾਇਆ ਜੀ।
ਠੀਕ।
ਨਹੀਂ, ਤੁਹਾਨੂੰ ਉਹਨਾਂ ਨੇ ਹਿਸਟਰੀ ਕੀ ਦੱਸੀ ਹੈ ਜਿਹੜੇ ਨਾਲ ਲੈ ਕੇ ਆਏ?
ਹਿਸਟਰੀ ਅਜੇ ਨਹੀਂ ਲਈ ਜੀ ਅਸੀਂ।
ਕੀ ਲੱਗਦਾ ਕਿ
ਇਨਸੀਡੈਂਟ ਬਾਰੇ ਅਸੀਂ ਕੋਈ ਹਿਸਟਰੀ ਨਹੀਂ ਲਈ ਹਾਲੇ, ਸਿਰਫ ਅਸੀਂ ਪੇਸ਼ੈਂਟ ਸਟੇਬਲ ਕੀਤਾ।
ਸਰ, ਕੀ ਲੱਗਦਾ ਕਿ ਇਹ ਮਾਮਲਾ ਜਿਹੜਾ ਹੈਗਾ, ਇੱਕ ਜਿਹੜਾ ਕੱਲ ਕਾਂਡ ਹੋਇਆ ਸੀਗਾ, ਉਸ ਬਾਬਤ ਲੱਗਦਾ ਜਾਂ ਕੋਈ ਹੋਰ ਲੱਗਦੀ ਹੈ ਸਰ?
ਦੇਖੋ ਜੀ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਨਹੀਂ, ਇਹ ਕਿਦਾਂ ਲੱਗਦਾ, ਕਿਸੇ ਨੇ ਫਾਇਰ ਕੀਤਾ ਹੈ ਕਿ ਕੋਈ ਆਦੀ ਚੱਲੀ ਹੈ ਜੀ ਇਹਦੇ?
ਇਸ ਬਾਰੇ ਕੁਝ ਨਹੀਂ ਪੁੱਛਿਆ।
ਨਹੀਂ, ਕਿਸ ਤਰ੍ਹਾਂ, ਕਿਸ ਹਾਲਾਤ ਤੇ ਜਿਹੜੇ ਜ਼ਖਮ ਹੈਗੇ ਨੇ, ਕਿ ਕਿੱਦਾਂ ਗੋਲੀ ਦੇ ਨਿਸ਼ਾਨ ਹੈਗੇ ਨੇ ਜੀ?
ਜਿਹੜਾ ਡੇਂਜਰ ਤੋਂ ਬਾਹਰ ਹੈ ਜੀ ਪੇਸ਼ੈਂਟ।
ਨੇ ਕਿਹੜੇ ਆਰਮ ਤੇ?
ਲੈਫਟ ਆਰਮ ਤੇ।
ਠੀਕ।